ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸਾਰੀਆਂ ਹੀ ਸਿਆਸੀ ਪਾਰਟੀਆਂ ਦੇ ਵਿੱਚ ਹਲਚਲ ਮਚ ਚੁੱਕੀ ਹੈ ਜਿਮਨੀ ਚੋਣਾਂ ਨੂੰ ਲੈ ਕੇ। ਜਿਮਨੀ ਚੋਣਾਂ ਦਾ ਹਾਲੇ ਚੋਣ ਕਮਿਸ਼ਨ ਦੇ ਵੱਲੋਂ ਕੋਈ ਸਿਗਨਲ ਨਹੀਂ ਆਇਆ, ਹਾਲੇ ਕੋਈ ਐਲਾਨ ਨਹੀਂ ਕੀਤਾ ਗਿਆ, ਲੇਕਿਨ ਪਾਰਟੀਆਂ ਦੇ ਵਿੱਚ ਭੱਜ ਦੌੜ ਮਚ ਗਈ ਹੈ ਆਪੋ ਆਪਣੇ ਉਮੀਦਵਾਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਨ ਲਈ। ਹਲਕਾ ਗਿੱਦੜਬਾਹਾ, ਵੈਸੇ ਤਾਂ ਹਲਕੇ ਚਾਰ ਨੇ, ਗਿੱਦੜਬਾਹਾ, ਬਰਨਾਲਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ। ਜੇ ਗੱਲ ਕਰੀਏ ਗਿੱਦੜਬਾਹਾ ਦੀ, ਗਿੱਦੜਬਾਹਾ ਇਹਨਾਂ ਚਾਰਾਂ ਸੀਟਾਂ ਦੇ ਵਿੱਚੋਂ ਹੌਟ ਸੀਟ ਬਣਿਆ ਹੋਇਆ ਹੈ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਬਾਦਲ ਪਰਿਵਾਰ ਦਾ ਗੜ੍ਹ ਮੰਨਿਆ ਜਾਂਦਾ ਹੈ ਹਲਕਾ ਗਿੱਦੜਬਾਹਾ। ਗਿੱਦੜਬਾਹਾ ਤੋਂ ਅਫਵਾਹਾਂ ਪਹਿਲਾਂ ਆ ਰਹੀਆਂ ਸੀ, ਜਿਸ ਕਰਕੇ ਡਿੰਪੀ ਢਿੱਲੋਂ ਨੇ ਅੱਜ ਤੋਂ ਲਗਭਗ ਵੀਹ ਦਿਨ ਪਹਿਲਾਂ Shiromani Akali Dal ਨੂੰ ਅਲਵਿਦਾ ਕਹਿ ਕੇ ਪੱਲਾ ਫੜ ਲਿਆ ਸੀ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ। ਇਹ ਤਾਂ ਕਲੈਰੀਫਾਈ ਹੋ ਹੀ ਗਿਆ ਪੰਜਾਬ ਦੇ ਲੋਕਾਂ ਨੂੰ ਕਿ ਡਿੰਪੀ ਢਿੱਲੋਂ ਜਿਹੜੇ ਨੇ ਆਮ ਆਦਮੀ ਪਾਰਟੀ ਵੱਲੋਂ ਜਿਮਨੀ ਚੋਣ ਲੜਨਗੇ ਹਲਕਾ ਗਿੱਦੜਬਾਹਾ ਵੱਲੋਂ, ਕਾਂਗਰਸ ਵੱਲੋਂ ਅੰਮ੍ਰਿਤਾ ਵੜਿੰਗ ਲੜਨਗੇ, ਭਾਰਤੀ ਜਨਤਾ ਪਾਰਟੀ ਵੱਲੋਂ ਜਿਹਦੀ ਖਾਤਰ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ 'ਚ ਗਿਆ ਸੀ ਮਨਪ੍ਰੀਤ ਬਾਦਲ ਨੇ ਤਾਂ ਫਿਰ ਬਾਅਦ 'ਚ ਕਹਿ ਦਿੱਤਾ ਕਿ ਬਾਕੀ ਦੀ ਰਹਿੰਦੀ ਉਮਰ ਜਿਹੜੀ ਹੈ ਮੈਂ ਉਹ ਸਪੈਂਡ ਕਰਾਂਗਾ ਭਾਰਤੀ ਜਨਤਾ ਪਾਰਟੀ ਦੇ ਵਿੱਚ। ਭਾਰਤੀ ਜਨਤਾ ਪਾਰਟੀ ਚੋਣ ਮੈਦਾਨ ਦੇ ਵਿੱਚ ਉਤਾਰੇਗੀ ਮਨਪ੍ਰੀਤ ਬਾਦਲ ਹੋਰਾਂ ਨੂੰ। ਦੱਸਿਆ ਜਾ ਰਿਹਾ ਹੈ ਕਿ ਹੁਣ ਜਾਂ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਚੋਣ ਲੜਨਗੇ, ਜਾਂ ਉਹਨਾਂ ਦੀ ਧਰਮਵੀਰ ਪਤਨੀ, ਜਾਂ ਉਹਨਾਂ ਦਾ ਲੜਕਾ ਅਨੰਤਵੀਰ ਬਾਦਲ। ਲੇਕਿਨ ਇਹਨਾਂ ਸਭਾਂ ਨੂੰ ਪਿੱਛੇ ਛੱਡਦੇ ਹੋਏ ਸਭਨਾਂ ਨੂੰ ਪਿੱਛੇ ਛੱਡਦੇ ਹੋਏ ਭਾਵੇਂ ਇਹਨਾਂ ਦਿਨਾਂ ਦੇ ਵਿੱਚ ਬੀਬਾ ਹਰਸਿਮਰਤ ਕੌਰ ਹਲਕਾ ਗਿੱਦੜਬਾਹਾ ਦੇ ਪਿੰਡਾਂ ਦੇ ਵਿੱਚ ਧੰਨਵਾਦੀ ਦੌਰੇ ਤੇ ਤੋਰ ਜਾ ਰਹੀ ਹੈ ਅਤੇ ਨਬਜ਼ ਵੀ ਟੋਹ ਰਹੀ ਹੈ। ਜਿਹੜੇ ਆਗੂ ਨੇ Shiromani Akali Dal ਦੇ ਜਾਂ ਟਕਸਾਲੀ ਆਗੂ ਨੇ ਕਾਫੀ ਲੰਮੇ ਸਮੇਂ ਤੋਂ, ਕਿਉਂਕਿ ਡਿੰਪੀ ਢਿੱਲੋਂ ਪਿਛਲੀਆਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀ ਚੋਣਾਂ ਦੇ ਵਿੱਚ ਸਿਰਫ ਤੇਰਾਂ ਸੌ ਦੇ ਛੋਟੇ ਜਿਹੇ ਥੋੜ੍ਹੇ ਜਿਹਾ ਫਰਕ ਨਾਲ ਹਾਰਿਆ ਸੀ ਰਾਜਾ ਵੜਿੰਗ ਦੇ ਕੋਲੋਂ, ਪਰ ਜਿੱਤ ਤਾਂ ਜਿੱਤ ਹੁੰਦੀ ਹੈ, ਭਾਵੇਂ ਇੱਕ ਵੋਟ ਦੀ ਹੋਵੇ ਤੇ ਭਾਵੇਂ ਤੇਰਾਂ ਸੌ ਵੋਟ ਦੀ ਹੋਵੇ। ਲੇਕਿਨ ਉਹ ਤਾਂ ਹੁਣ ਪੱਲਾ ਛੱਡ ਗਏ ਨੇ। ਉਹਨਾਂ ਨੇ ਕਿਹਾ ਕਿ ਮੈਨੂੰ ਇਹ ਵੀ ਕਲੈਰੀਫਾਈ ਨਹੀਂ ਕੀਤਾ ਜਾ ਰਿਹਾ ਸੀ। ਡਿੰਪੀ ਢਿੱਲੋਂ ਦਾ ਕਹਿਣਾ ਸੀ ਕਿ ਕਿ ਮੈਨੂੰ ਟਿਕਟ ਦੇਣੀ ਹੈ ਜਾਂ ਨਹੀਂ ਦੇਣੀ, ਮੇਰੇ ਸਿਰ ਤੇ ਹੱਥ ਰੱਖਣਾ ਹੈ ਜਾਂ ਨਹੀਂ ਰੱਖਣਾ। ਲੇਕਿਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੱਡੇ ਇਲਜ਼ਾਮ ਨੇ ਕਿ ਸਾਨੂੰ ਪਹਿਲਾਂ ਪੁੱਛ ਤੇ ਲੈਂਦਾ ਭਾਈ ਵੀ ਤੁਹਾਨੂੰ ਟਿਕਟ ਦੇਣੀ ਦੇਣੀ ਹੈ ਜਾਂ ਨਹੀਂ ਦੇਣੀ। ਦੂਸਰੇ ਪਾਸੇ ਸੁਖਬੀਰ ਬਾਦਲ ਨੇ ਕਿਹਾ ਕਿ ਦੋ ਮਹੀਨਿਆਂ ਤੋਂ ਲਗਾਤਾਰ ਸ਼ਾਮਲ ਹੋਣ ਤੋਂ ਪਹਿਲਾਂ ਲਗਾਤਾਰ ਟੱਚ ਦੇ ਵਿੱਚ ਸੀ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਦੇ। ਦੱਸਿਆ ਜਾ ਰਿਹਾ ਹੈ ਕਿਸੇ ਵੱਡੇ ਕਲਾਕਾਰ ਨੇ ਸੈਟਿੰਗ ਕਰਾਈ ਹੈ ਭਗਵੰਤ ਮਾਨ ਅਤੇ ਡਿੰਪੀ ਢਿੱਲੋਂ ਦੀ। ਹੁਣ ਪੈ ਗਿਆ ਰੋਲਾ Shiromani Akali Dal ਦਾ। Shiromani Akali Dal ਵੱਲੋਂ ਕਿਹੜਾ ਹੋਵੇਗਾ? ਦੱਸਿਆ ਜਾ ਰਿਹਾ ਹੈ ਕਿ ਰੋਜੀ ਬਰਕੰਦੀ ਰੋਜੀ ਬਰਕੰਦੀ ਵੀ ਖਾਸਮ ਖਾਸ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਮੰਨੇ ਜਾਂਦੇ ਨੇ, ਸੱਜੀਆਂ ਅਤੇ ਖੱਬੀਆਂ ਬਾਹਾਂ ਨੇ।
ਰੋਜੀ ਬਰਕੰਦੀ। ਰੋਜੀ ਬਰਕੰਦੀ ਨੂੰ ਹੁਣ Shiromani Akali Dal ਟਿਕਟ ਦੇ ਕੇ ਚੋਣ ਮੈਦਾਨ ਦੇ ਵਿੱਚ ਉਤਾਰੇਗੀ ਹਲਕਾ ਗਿੱਦੜਬਾਹਾ ਤੋਂ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਆ ਰਹੀ ਹੈ, ਕਿਉਂਕਿ ਰੋਜੀ ਬਰਕੰਦੀ ਇਹਨਾਂ ਦਿਨਾਂ ਦੇ ਵਿੱਚ ਹਲਕੇ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ ਅਤੇ ਉਹ ਵੀ ਲੋਕਾਂ ਦੀ ਨਬਜ਼ ਟੋਹ ਰਹੇ ਨੇ। ਜਿਸ ਤਰ੍ਹਾਂ ਬੀਬਾ ਹਰਸਿਮਰਤ ਕੌਰ ਦੌਰੇ ਤੇ ਦੌਰਾ ਰੱਖ ਰਹੀ ਹੈ, ਕਿਉਂਕਿ ਉਸ ਦੀ ਡਿਊਟੀ ਜਿਹੜੀ ਹੈ ਬਲਵਿੰਦਰ ਸਿੰਘ ਭੂੰਦੜ ਨੇ ਲਾਈ ਹੈ। ਜਿਹੜਾ ਰੋਜ਼ੀ ਬਰਕੰਦੀ ਹੈ, ਉਸ ਦੀ ਉਮੀਦ ਜਾਗ ਪਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ Shiromani Akali Dal ਮੇਰੇ ਸਿਰ ਉੱਤੇ ਹੱਥ ਰੱਖ ਕੇ ਮੈਨੂੰ ਜਿਮਨੀ ਚੋਣ ਦੀ ਟਿਕਟ ਦੇਵੇਗੀ। ਧੰਨਵਾਦ।